PUNBUS P R T C contractor union ਪੱਚੀ ਬਟਾ ਗਿਆਰਾਂ ਬੁਢਲਾਡਾ ਡਿਪੂ ਤੋਂ ਵਾਈਸ ਪ੍ਰਧਾਨ ਹਰਮੰਦਰ ਸਿੰਘ। ਅਸੀਂ ਜੋ ਅੱਜ ਇਹ ਗੇਟ ਰੈਲੀ ਰੱਖੀ ਹੈ, ਇਹ ਸਰਕਾਰ ਨੂੰ ਜਗਾਉਣ ਵਾਸਤੇ ਰੱਖੀ ਹੈ। ਜੇ ਸਰਕਾਰ ਅੱਜ ਵਾਲੀ ਮੀਟਿੰਗ 'ਚ ਸਾਡਾ ਕੋਈ ਪੁਖਤਾ ਹੱਲ ਨਹੀਂ ਕਰਦੀ, ਤਾਂ ਅਸੀਂ ਛੇ, ਸੱਤ, ਅੱਠ ਤਰੀਕ ਨੂੰ ਮੁਕੰਮਲ ਚੱਕਾ ਜਾਮ ਕਰਕੇ, ਸੱਤ ਤਰੀਕ ਨੂੰ ਟਰਾਂਸਪੋਰਟ ਮੰਤਰੀ ਦੇ ਘਰ ਦਾ ਘਿਰਾਓ ਕਰਕੇ ਪੂਰਾ ਸੰਘਰਸ਼ ਕਰਾਂਗੇ। ਜੇ ਸਰਕਾਰ ਸਾਡੀਆਂ ਮੰਗਾਂ ਨੂੰ ਨਾ ਮੰਨਦੀ ਹੈ, ਤਾਂ ਅਸੀਂ ਹੋਰ ਵੀ ਤਿੱਖੇ ਅੰਦੋਲਨ।
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤਾਂ ਅਸੀਂ ਕੱਚੇ ਮੁਲਾਜ਼ਮਾਂ ਨੇ ਬੜਾ ਜਸ਼ਨ ਮਨਾਇਆ ਸੀਗਾ ਵੀ ਚਲੋ ਸਾਡੀ ਵੀ ਕਿਤੇ ਨਾ ਕਿਤੇ ਜਾ ਕੇ ਸੁਣਵਾਈ ਹੋਣੀ ਆ, ਕਿਉਂਕਿ ਵੀ ਚਲੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆਈ ਹੈ। ਪਰ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਦੇ ਵਾਂਗ ਝੂਠੀ ਸਾਬਤ ਹੋਈ ਹੈਗੀ, ਟਾਈਮ ਟਪਾਊ ਵਾਲੀ ਸਾਬਤ ਹੋਈ ਹੈ। ਸਾਡੀ ਪਿਛਲੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਲੜਾਈ ਹੈ ਸਾਡੇ ਵਿਭਾਗ ਨੂੰ ਬਚਾਉਣ ਦੀ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ, ਜਿਸ ਹਿਸਾਬ ਦੇ ਨਾਲ ਔਰਤਾਂ ਦਾ ਸਫ਼ਰ ਆ ਜਿਹੜਾ ਫ੍ਰੀ ਕੀਤਾ ਹੋਇਆ ਪੰਜਾਬ ਸਰਕਾਰ ਨੇ, ਬੱਸਾਂ ਦੀ ਜਿਹੜੀ ਗਿਣਤੀ ਘਟਦੀ ਜਾ ਰਹੀ ਹੈ ਅਤੇ ਬੱਸਾਂ ਦੀ ਜਿਹੜੀ ਓਵਰਲੋਡਿੰਗ ਆ ਉਹ ਜ਼ਿਆਦਾ ਰਹਿੰਦੀ ਆ। ਸੋ ਅਸੀਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਸਾਡੀ ਪਿਛਲੀ ਕਾਫੀ ਲੰਬੇ ਸਮੇਂ ਲੜਾਈ ਲੜ ਰਹੇ ਹਾਂਗੇ ਵੀ ਜਿਵੇਂ ਕੱਚੇ ਮੁਲਾਜ਼ਮ ਪੱਕੇ ਕਰੋ, ਬੱਸਾਂ ਦਾ ਪ੍ਰਬੰਧ ਕਰੋ, ਸਰਕਾਰੀ ਬੱਸਾਂ ਦਾ ਜਿਹੜੀ ਘੱਟੋ ਘੱਟ ਗਿਣਤੀ ਦਸ ਹਜ਼ਾਰ ਕਰੋ, ਸਰਕਾਰੀ ਬੱਸਾਂ ਦਾ ਪ੍ਰਬੰਧ ਕਰੋ, ਕਿਲੋਮੀਟਰ ਸਕੀਮ ਜਿਹੜੀ ਬੱਸਾਂ ਨੇ ਵੀ ਉਹਨਾਂ ਨੂੰ ਬੰਦ ਕਰੋ। ਪਰ ਸਰਕਾਰ ਦਾ ਇਹਨਾਂ ਮੰਗਾਂ ਵੱਲ ਕੋਈ ਧਿਆਨ ਨਹੀਂ, ਸਿਰਫ ਇੱਕ ਟਾਈਮ ਟਪਾਉਣ 'ਤੇ ਲੱਗੀ ਹੋਈ ਆ। ਸੋ ਜਿਸ ਨੂੰ ਲੈ ਕੇ ਸਾਡੀ ਛੇ, ਸੱਤ, ਅੱਠ ਜਨਵਰੀ ਨੂੰ ਜਿਹੜੀ ਹੜਤਾਲ ਹੈ ਮੁਕੰਮਲ ਪੀ ਆਰ ਟੀ ਸੀ ਦਾ ਪੰਜਾਬ ਰੋਡਵੇਜ਼ ਪਨਬੱਸ ਦਾ ਚੱਕਾ ਜਾਮ ਹੋਣਾਗਾ। ਸੋ ਜੇਕਰ ਫਿਰ ਵੀ ਸਾਡੀ ਕੋਈ ਮੰਗ ਦਾ ਕਿਸੇ ਦਾ ਹੱਲ ਨਹੀਂ ਹੁੰਦਾ ਤਾਂ ਸੱਤ ਤਰੀਕ ਨੂੰ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਅਤੇ ਅਸੀਂ ਨਾਲ ਇੱਕ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਅੱਜ ਚੰਡੀਗੜ੍ਹ ਵਿਖੇ ਟਰਾਂਸਪੋਰਟ ਮੰਤਰੀ ਨਾਲ ਪੈਨਲ ਮੀਟਿੰਗ ਵੀ ਹੈਗੀ। ਸੋ ਸਾਨੂੰ ਆਸ ਵੀ ਹੈਗੀ ਕੋਈ ਨਾ ਕੋਈ ਅੱਜ ਸਿੱਟਾ ਜਿਹੜਾ ਸਾਡੇ ਕੱਚੇ ਮੁਲਾਜ਼ਮਾਂ ਦੇ ਹੱਕ ਵਿੱਚ ਟਰਾਂਸਪੋਰਟ ਮੰਤਰੀ ਜੀ ਕੋਈ ਜ਼ਰੂਰ ਆਪਣਾ ਵੀ ਫੈਸਲਾ ਲੈਣਗੇ। ਸੋ ਇੰਨੀਆਂ ਗੱਲਾਂ, ਸਾਡੀ ਲੜਾਈ ਜਿਹੜੀ ਲਗਾਤਾਰ ਜਾਰੀ ਰਹਿਣੀ ਹੈਗੀ। ਸੋ ਸਰਕਾਰ ਤੋਂ ਇੱਕ ਅਸੀਂ ਬੇਨਤੀ ਕਰਦੇ ਹਾਂਗੇ, ਇੱਕ ਆਸ ਵੀ ਕਰਦੇ ਹਾਂ ਵੀ ਜਿਹੜੀ ਸਾਡੀਆਂ ਮੰਗਾਂ ਨੇ, ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਚਾਹੇ ਕੋਈ ਸਾਡੀ ਵਰਕਸ਼ਾਪ ਦੀਆਂ ਮੰਗਾਂ ਨੇ, ਉਹਨਾਂ ਦਾ।